ਅੱਜ ਅਸੀਂ ਇੱਕ ਸਟੋਰੀ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਗੋਲਡ ਦੇ ਪ੍ਰਾਈਸਿਸ ਹੈ, ਕਦੀ ਵਧਦੇ ਨੇ ਤੇ ਕਦੀ ਘਟਦੇ ਨੇ।
ਇਸ ਟਾਈਮ ਗੋਲਡ ਦਾ ਪ੍ਰਾਈਸ ਹੈਗਾ 1,28,000।
ਤੇ ਸਿਲਵਰ?
ਸਿਲਵਰ ਦਾ 160 ਦੇ ਕੋਲ।
ਅੱਗੇ ਡਿਮਾਂਡ ਜ਼ਿਆਦਾ ਸੀਗੀ, ਇਸ ਕਰਕੇ ਰੇਟ ਵੱਧ ਰਿਹਾ ਸੀ। ਹੁਣ ਇੱਕਦਮ ਹੀ ਡਿਮਾਂਡ ਥੋੜ੍ਹੀ ਘਟੀ ਹੈ, ਇਸ ਕਰਕੇ ਰੇਟ ਥੋੜ੍ਹਾ ਡਾਊਨ ਆਇਆ ਹੈ।
ਗੋਲਡ ਦੀ ਵਰਤੋਂ ਤਾਂ ਹਰ ਫੰਕਸ਼ਨ ਦੇ ਵਿੱਚ ਹੁੰਦੀ ਹੈ, ਸ਼ਾਦੀ ਵਿਆਹ ਹੋਵੇ ਜਾਂ ਫਿਰ ਕੋਈ ਪਾਰਟੀ ਹੋਵੇ, ਹਰ ਕੋਈ ਗੋਲਡ ਦੀ ਚੀਜ਼ ਜ਼ਰੂਰ ਖਰੀਦਦਾ ਹੈ ਤੇ ਆਪਣੇ ਘਰ ਵੀ ਰੱਖਦਾ ਹੈ। ਜਿਵੇਂ ਹੁਣੇ ਧਨਤੇਰਸ ਦਾ ਦਿਨ ਗਿਆ ਹੈ, ਜਿਸ 'ਤੇ ਬਹੁਤ ਸਾਰੇ ਲੋਕਾਂ ਨੇ ਗੋਲਡ ਅਤੇ ਸਿਲਵਰ ਦੀ ਸ਼ਾਪਿੰਗ ਵੀ ਕੀਤੀ ਹੈ। ਪਰ ਇਸੇ ਨੂੰ ਲੈ ਕੇ ਅੱਜ ਅਸੀਂ ਇੱਕ ਸਟੋਰੀ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਗੋਲਡ ਦੇ ਪ੍ਰਾਈਸਿਸ ਹੈ, ਕਦੀ ਵਧਦੇ ਨੇ ਤੇ ਕਦੀ ਘਟਦੇ ਨੇ। ਤੇ ਹੁਣ ਇੱਕ ਵਾਰ ਫਿਰ ਤੋਂ ਗੋਲਡ ਦੇ ਪ੍ਰਾਈਸਿਸ ਜਿਹੜੇ ਡਿਕਰੀਜ਼ ਹੋਏ ਨੇ, ਥੋੜ੍ਹੇ ਘਟੇ ਨੇ। ਤੇ ਆਓ ਅਸੀਂ ਇੱਕ ਜੁਐਲਰੀ ਸ਼ਾਪ ਦੇ ਬਾਹਰ ਖੜ੍ਹੇ ਹਾਂ, ਜਿੱਥੇ ਅਸੀਂ ਗੱਲਬਾਤ ਕਰਾਂਗੇ ਓਨਰ ਦੇ ਨਾਲ, ਜਿਨ੍ਹਾਂ ਤੋਂ ਅਸੀਂ ਪੁੱਛਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਆਖਿਰਕਾਰ ਕੀ ਕਾਰਨ ਹੈ ਕਦੀ ਇਸ ਦੇ ਪ੍ਰਾਈਸ ਵੱਧ ਜਾਂਦੇ ਨੇ, ਕਦੀ ਪ੍ਰਾਈਸ ਘੱਟ ਜਾਂਦੇ ਨੇ, ਤੇ ਇਸ ਦਾ ਕੀ ਅਸਰ ਹੈ ਜਿਹੜਾ ਮਾਰਕੀਟ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਤੇ ਕਸਟਮਰਸ ਦੇ ਉੱਪਰ ਇਹਦਾ ਕੀ ਅਸਰ ਹੁੰਦਾ ਹੈ। ਤੇ ਲਓ ਜੀ, ਅਸੀਂ ਦੁਕਾਨ ਦੇ ਅੰਦਰ ਪਹੁੰਚ ਚੁੱਕੇ ਹਾਂ ਤੇ ਇੱਥੇ ਓਨਰ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਵਰੁਣ ਨਾਮ ਹੈ।
ਤੇ ਤੁਹਾਡੀ ਦੁਕਾਨ ਕਿਸ ਜਗ੍ਹਾ ਤੇ ਹੈ?
ਸਾਡੀ ਦੁਕਾਨ ਜੋਤੀ ਚੌਂਕ ਮੇਨ ਬਾਜ਼ਾਰ 'ਚ ਹੈਗੀ ਹੈ, ਮੇਨ ਚੌਂਕ 'ਚ, ਵਾਲਮੀਕੀ ਚੌਂਕ, ਵਰੁਣ ਜੁਐਲਰਸ ਦੇ ਨਾਮ ਤੋਂ। ਅਤੇ ਅਸੀਂ ਸਟਾਰਟ ਕੀਤਾ ਆਪਣਾ ਬਿਜ਼ਨਸ, ਗੋਲਡ, ਡਾਇਮੰਡ, ਸਿਲਵਰ, ਸਾਰੇ ਵੈਰਾਈਟੀ ਸਾਡੇ ਕੋਲ ਅਵੇਲੇਬਲ ਹੁੰਦੀ ਹੈ।
ਸਰ, ਜਿੱਦਾਂ ਹੁਣ ਗੋਲਡ ਦੇ ਪ੍ਰਾਈਸਿਸ ਕਦੀ ਇੱਕੋਦਮ ਵੱਧ ਜਾਂਦੇ ਆ, ਕਦੀ ਘੱਟ ਜਾਂਦੇ ਆ, ਤੇ ਜਿਹੜੇ ਕਸਟਮਰਸ ਹੁੰਦੇ ਆ ਉਹ ਵੀ ਜ਼ਿਆਦਾਤਰ ਕਨਫਿਊਜ਼ ਨਜ਼ਰ ਆਉਂਦੇ, ਕਈ ਵਾਰ ਉਹਨਾਂ ਤੱਕ news ਵੀ ਨਹੀਂ ਪਹੁੰਚਦੀ, ਤੇ ਇਹ ਪ੍ਰਾਈਸ ਇੱਕੋਦਮ ਵੱਧ ਜਾਂਦੇ, ਘੱਟ ਜਾਂਦੇ, ਇਹਦੇ ਵਿੱਚ ਕੀ ਕਾਰਨ ਹੈ?
ਹਾਂਜੀ। ਜੀ ਜੀ ਜੀ। ਹਾਂਜੀ। ਹੂੰ। ਹਾਂਜੀ। ਇਹਦੇ ਮਲਟੀਪਲ ਰੀਜ਼ਨ ਹੈਗੇ, ਜਿੱਦਾਂ ਹੁਣ ਇਨਫਲੇਸ਼ਨ ਆ ਰਹੀ ਹੈ, ਇਨਫਲੇਸ਼ਨ ਹੁੰਦੀ ਹੈਗੀ ਹੈ, ਜਾਂ ਫਿਰ ਜਿੱਦਾਂ ਡਾਲਰ ਦਾ ਰੇਟ ਘੱਟ ਹੋਇਆ, ਉਹਦੇ ਕਾਰਨ ਗੋਲਡ ਦਾ ਰੇਟ ਵੀ ਘੱਟ ਹੋਇਆ ਹੈ।
ਜੀ। ਹੂੰ
ਹੁਣ ਹੁਣ ਜਿੱਦਾਂ ਦੀਵਾਲੀ ਤੋਂ ਪਹਿਲਾਂ 1,32,000 33,000 ਸੀਗਾ ਰੇਟ, ਹੁਣ ਤਾਂ 1,27,000 28,000 ਹੋ ਗਿਆ।
ਹੂੰ ਹੂੰ
ਅਤੇ ਇਸ ਕਰਕੇ ਕਾਫੀ ਫਲਕਚੁਏਸ਼ਨ ਆਉਂਦੀ ਹੈਗੀ ਹੈ। ਦੀਵਾਲੀ ਤੋਂ ਪਹਿਲਾਂ ਕਾਫੀ ਜ਼ਿਆਦਾ ਰੇਟ ਸੀਗਾ ਅਤੇ ਹੁਣ ਕਾਫੀ ਡਾਊਨ ਆ ਗਿਆ ਸਿਲਵਰ ਅਤੇ ਗੋਲਡ ਦੋਨਾਂ ਦਾ।
ਤੇ ਸਰ, ਇੱਦਾਂ ਨਹੀਂ ਲੱਗਦਾ ਕਿ ਜਦੋਂ ਫੈਸਟੀਵਲਸ ਹੁੰਦੇ ਆ ਉਦੋਂ, ਹੁਣ ਜਿਵੇਂ ਧਨਤੇਰਸ ਗਿਆ, ਬਹੁਤ ਸਾਰੇ ਲੋਕ ਖਰੀਦਦੇ ਵੀ ਹੈ ਉਸ ਟਾਈਮ 'ਤੇ ਗੋਲਡ, ਤਾਂ ਉਸ ਟਾਈਮ 'ਤੇ ਪ੍ਰਾਈਸ ਘੱਟ ਹੋਣੇ ਚਾਹੀਦੇ ਤੇ ਉਸ ਟਾਈਮ 'ਤੇ ਇੰਨੇ ਹਾਈਪ 'ਤੇ ਹੁੰਦੇ ਆ।
ਹਾਂਜੀ। ਜੀ ਜੀ ਜੀ। ਹੂੰ ਹੂੰ ਹੂੰ। ਉਸ ਟਾਈਮ 'ਤੇ ਬਿਲਕੁਲ ਘੱਟ ਹੋਣੀ ਚਾਹੀਦੀ, ਥੋੜ੍ਹਾ ਡਿਮਾਂਡ ਥੋੜ੍ਹੇ ਫਰਕ ਪੈਂਦਾ ਹੈਗਾ, ਕਿਉਂਕਿ ਰੇਟ ਓਬਵੀਅਸਲੀ ਜਦੋਂ ਹਾਈ ਹੁੰਦਾ, ਹਾਇਰ ਸਾਈਡ 'ਤੇ ਹੁੰਦਾ, ਅਤੇ ਜਿਹੜੀ ਡਿਮਾਂਡ ਹੈਗੀ ਲੋਕਾਂ ਦੀ ਘੱਟ ਜਾਂਦੀ ਮਾਰਕੀਟ 'ਚ।
ਜੀ। ਇਸ ਟਾਈਮ ਹੁਣ ਗੋਲਡ ਦਾ ਪ੍ਰਾਈਸ ਕੀ ਹੈ
ਹਾਂਜੀ। ਇਸ ਟਾਈਮ ਗੋਲਡ ਦਾ ਪ੍ਰਾਈਸ ਹੈਗਾ 1,28,000।
ਤੇ ਸਿਲਵਰ?
ਸਿਲਵਰ ਦਾ 160 ਦੇ ਕੋਲ।
ਕੋਈ ਜ਼ਿਆਦਾ ਫਰਕ ਦਿਖਦਾ ਜਦੋਂ ਪ੍ਰਾਈਸ ਇੱਕੋ ਦਮ ਵੱਧਦਾ ਕਸਟਮਰਸ ਦੇ ਵਿੱਚ?
ਕਸਟਮਰਸ 'ਤੇ ਓਬਵੀਅਸਲੀ ਵੀ ਫਰਕ ਪੈਂਦਾ ਹੀ ਹੈਗਾ, ਕਿਉਂਕਿ ਜਦੋਂ ਰੇਟ ਇੰਕਰੀਜ਼ ਹੋ ਜਾਂਦਾ ਤਾਂ ਕਸਟਮਰ ਜਿਹੜੀ ਡਿਮਾਂਡ ਹੈਗੀ ਉਹ ਘੱਟ ਹੋ ਜਾਂਦੀ ਹੈਗੀ।
ਹੂੰ
ਅਤੇ ਕਸਟਮਰ ਸੋਚਦੇ ਕਿ ਇਨ ਫਿਊਚਰ ਉਹ ਰੇਟ ਡਾਊਨ ਆਏਗਾ ਤਾਂ ਅਸੀਂ ਉਦੋਂ ਬਾਏ ਕਰਾਂਗੇ।
ਹੂੰ
ਇਸ ਕਰਕੇ ਓਬਵੀਅਸਲੀ ਕਸਟਮਰ ਦਾ ਜਿਹੜਾ ਫੁੱਟਫਾਲ ਉਹਦੇ ਇੰਪੈਕਟ ਪੈਂਦਾ ਹੈ।
ਹੁਣ ਕੀ ਲੱਗਦਾ, ਕਸਟਮਰਸ ਦੀ ਗਿਣਤੀ ਵਧੇਗੀ ਜਾਂ ਫਿਰ ਉਹ ਹਜੇ ਵੀ ਵੇਟ ਕਰਨਗੇ?
ਹੁਣ ਜੀ ਜਿੱਦਾਂ ਹੁਣ ਥੱਲੇ ਆਏਗਾ ਰੇਟ ਤਾਂ ਆਬਵੀਅਸਲੀ ਗਿਣਤੀ ਵਧੇਗੀ, ਥੋੜੀ ਡਿਮਾਂਡ ਇੰਕਰੀਜ਼ ਹੋਏਗੀ। ਜਿੱਦਾਂ ਸਟੇਬਲ ਹੋ ਜਾਏਗਾ ਰੇਟ ਗੋਲਡ ਤੇ ਸਿਲਵਰ ਦਾ ਤੇ ਕਸਟਮਰ ਦਾ ਫੁੱਟਫਾਲ ਇੰਕਰੀਜ਼ ਹੋਏਗਾ ਆਬਵੀਅਸਲੀ।
ਅੱਗੇ ਵਧਦੇ ਇਸ ਖਾਸ ਸਟੋਰੀ ਦੇ ਵਿੱਚ, ਜਿੱਥੇ ਅਸੀਂ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਗੋਲਡ ਦੇ ਪ੍ਰਾਈਸਸ ਜਦੋਂ ਘਟਦੇ ਨੇ ਉਦੋਂ ਕੀ ਅਸਰ ਹੁੰਦਾ ਹੈ, ਜਦੋਂ ਵੱਧਦੇ ਨੇ ਉਦੋਂ ਮਾਰਕੀਟ ਦੇ ਵਿੱਚ ਕੀ ਅਸਰ ਹੁੰਦਾ ਹੈ ਤੇ ਕੀ ਕਾਰਨ ਹੈ ਕਿ ਕਿਉਂ ਇਹ ਪ੍ਰਾਈਸ ਜਿਹੜੇ ਵਾਰ-ਵਾਰ ਵੱਧਦੇ ਤੇ ਘਟਦੇ ਨੇ। ਸਾਡੇ ਨਾਲ ਇੱਥੇ ਸਰ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅੰਕੁਰ ਨੇਗੀ ਹੈ।
ਸਰ, ਜਿੱਦਾਂ ਗੋਲਡ ਦੇ ਪ੍ਰਾਈਸਸ ਹੁਣ ਇੱਕ ਵਾਰ ਫਿਰ ਤੋਂ ਘਟ ਗਏ ਨੇ, ਇਹਦਾ ਕੀ ਕਾਰਨ ਹੈ? ਕਿਉਂਕਿ ਜਦੋਂ ਫੈਸਟਿਵ ਸੀਜ਼ਨ ਸੀ, ਆਪਾਂ ਦੇਖੀਏ ਕਿ ਜਦੋਂ ਲੋਕਾਂ ਨੇ ਬਹੁਤ ਜ਼ਿਆਦਾ ਖਰੀਦ ਕਰਨੀ ਸੀ ਜੁਐਲਰੀ ਦੀ, ਉਦੋਂ ਪ੍ਰਾਈਸਸ ਬਹੁਤ ਜ਼ਿਆਦਾ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਘਟ ਗਏ ਨੇ।
ਦੇਖੋ, ਇਹਦੇ ਪਿੱਛੇ ਕਲੀਅਰ ਰੀਜ਼ਨ ਤਾਂ ਦੇਖੋ ਇਹੀ ਹੈ ਕਿ ਡਿਮਾਂਡ ਐਂਡ ਸਪਲਾਈ, ਠੀਕ ਹੈ ਨਾ? ਅੱਗੇ ਡਿਮਾਂਡ ਜ਼ਿਆਦਾ ਸੀਗੀ, ਇਸ ਕਰਕੇ ਰੇਟ ਵੱਧ ਰਿਹਾ ਸੀ। ਹੁਣ ਇੱਕਦਮ ਡਿਮਾਂਡ ਥੋੜੀ ਘਟੀ ਹੈ, ਇਸ ਕਰਕੇ ਰੇਟ ਥੋੜਾ ਡਾਊਨ ਆਇਆ ਹੈ।
ਮਤਲਬ ਜਦੋਂ ਵੀ ਫੈਸਟਿਵ ਸੀਜ਼ਨ ਆਉਂਦਾ ਹੈ, ਉਦੋਂ ਪ੍ਰਾਈਸਿਸ ਸਿਰਫ ਵਧਣ ਦਾ ਕਾਰਨ ਇਹੀ ਹੈ ਕਿ ਡਿਮਾਂਡ ਜ਼ਿਆਦਾ ਹੁੰਦੀ ਹੈ?
ਨਹੀਂ, ਹਮੇਸ਼ਾ ਇਹ ਨਹੀਂ ਹੁੰਦਾ। ਮੋਸਟਲੀ ਇਹ ਦੇਖੋ ਫੋਰਨ ਤੋਂ ਰੇਟ ਆਉਂਦਾ ਹੈ। ਜੋ ਕੰਡੀਸ਼ਨ ਹੈ ਪੂਰੇ ਆਲ ਓਵਰ ਵਰਲਡ ਦੀ, ਜਿਸ ਤਰ੍ਹਾਂ ਇਜ਼ਰਾਈਲ ਦਾ ਗਾਜ਼ਾ ਦੇ ਨਾਲ ਅਟੈਕ ਸਿਸਟਮ ਚੱਲ ਰਿਹਾ ਹੈ, ਰਸ਼ੀਆ ਯੂਕਰੇਨ ਦਾ, ਉਹ ਫੈਕਟਰ ਬਹੁਤ ਕਾਊਂਟ ਕਰਦਾ ਹੈਗਾ। ਹੁਣ ਥੋੜਾ ਬਹੁਤਾ ਜਿਸ ਤਰ੍ਹਾਂ ਸੀਜ਼ਫਾਇਰ ਮੈਂ ਸੁਣਿਆ ਕਿ ਹੋ ਗਿਆ ਟਰੰਪ ਵੱਲੋਂ, ਠੀਕ ਹੈ ਨਾ, ਕਿ ਹੁਣ ਸੀਜ਼ਫਾਇਰ ਹੋਏਗਾ, ਹੁਣ ਜੰਗ ਵਗੈਰਾ ਨਹੀਂ ਹੋਏਗੀ, ਲੋਕੀ ਵਾਪਸ ਆਉਣਾ ਸ਼ੁਰੂ ਹੋ ਗਏ। ਉਹਦੇ ਕਰਕੇ ਮੇਨ ਰੀਜ਼ਨ ਦੇਖੋ ਉਹ ਹੈ ਜਿਹਦੇ ਕਰਕੇ ਥੋੜਾ ਜਿਹਾ ਰਿਲੈਕਸ ਹੋ ਰਿਹਾ, ਰੇਟ ਬਹੁਤ ਜ਼ਿਆਦਾ ਵੱਧ ਗਿਆ ਸੀ ਤੇ ਥੋੜੀ ਜਿਹੀ ਕਰੈਕਸ਼ਨ ਦੇਖਣ ਨੂੰ ਮਿਲ ਰਹੀ ਹੈ।
ਤੇ ਹੁਣ ਸਰ, ਇਸ ਟਾਈਮ ਗੋਲਡ ਦਾ ਕੀ ਰੇਟ ਹੈ?
ਇਸ ਟਾਈਮ ਗੋਲਡ ਦਾ ਰੇਟ ਹੈ ਜੀ 1,17,000 ਦਾ।
ਤੇ ਸਿਲਵਰ?
ਸਿਲਵਰ ਦਾ ਰੇਟ 1,60,000 ਦਾ।
ਸਰ, ਗੋਲਡ ਤੇ ਸਿਲਵਰ ਦੇ ਨਾਲ ਨਾਲ ਡਾਇਮੰਡ ਦੇ ਰੇਟ ਦੇ ਵਿੱਚ ਵੀ ਕੋਈ ਫਰਕ ਦਿਖਦਾ ਹੈ?
ਨਹੀਂ, ਡਾਇਮੰਡ ਦਾ ਰੇਟ ਸਟੇਬਲ ਹੈ। ਸੇਮ ਹੀ ਹੈ, ਹਾਂ।
ਸਟੇਬਲ ਰਹਿੰਦਾ ਤੇ ਸਰ, ਹੋਰ ਲੋਕਾਂ ਲਈ ਕੋਈ ਇਹੋ ਜਿਹੀ ਗੱਲ ਹੋਈ ਕਿ ਉਹ ਕਦੋਂ ਜ਼ਿਆਦਾ ਗੋਲਡ ਖਰੀਦ ਸਕਦੇ ਹੈ, ਕਦੋਂ ਨਹੀਂ ਖਰੀਦ ਸਕਦੇ?
ਲੋਕਾਂ ਨੂੰ ਤਾਂ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਜਦੋਂ ਪੈਸੇ ਹੋਣ ਖਰੀਦ ਲਓ। ਜਿੰਨਾ ਤੁਸੀਂ ਦੇਖੋਗੇ ਕਿ ਹੁਣ ਘਟੇਗਾ, ਇੰਨੀ ਦੇਰ 'ਚ ਮੌਕਾ ਹੱਥੋਂ ਨਿਕਲ ਜਾਂਦਾ ਹੈ। ਜਦੋਂ ਪੈਸੇ ਹੋਣ ਲੈ ਲਓ, ਲੌਂਗ ਰਨ 'ਚ ਇਹਦੇ 'ਚ ਤੁਹਾਨੂੰ ਫਾਇਦਾ ਹੀ ਮਿਲੇਗਾ।